Para Pero... ਕੁਛੇ ਸਮੀਵਾਦ ਵਿਕਰਮ ਮਜੀਠੀਆ ਜੀ ਦੇ ਚੋਂ ਬਾਹਰ ਆ ਕੇ ਕੋਈ ਹੋਰ ਕੋਈ ਵਕੀਲ ਹੈ ਸਾਰੀ ਕਰ ਰਿਹਾ ਅੱਜ ਨਾ ਜੀ ਪੂਰੇ ਪੰਜਾਬ ਦੇ ਵਿੱਚ ਵੈਸੇ ਤਾਂ ਕੱਲ ਤੋਂ ਹੀ ਜਦ ਦੇ ਵਿਕਰਮ ਮਜੀਠੀਆ ਜੀ ਬਾਹਰ ਆਣ ਦੀ ਖਬਰ ਆਈ ਹੈ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸੱਚਾਈ ਦੀ ਜਿੱਤ ਹੋ ਚੁੱਕੀ ਆ ਵਿਕਰਮ ਮਜੀਠੀਆ ਜੀ ਜੋ ਹਮੇਸ਼ਾ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਜ਼ਾਹਰ ਕਰਦੇ ਸੀਗੇ ਉਹ ਮੌਜੂਦਾ ਸਰਕਾਰ ਨੂੰ ਬਹੁਤ ਜ਼ਿਆਦਾ ਰੜਕ ਰਹੇ ਸੀਗੇ ਤੇ ਇਸ ਕਾਰਨ ਉਹਨਾਂ ਨੇ ਇਹ ਤਸ਼ੱਦਦ ਜਿਹੜਾ 7 ਮਹੀਨਿਆਂ ਦਾ ਉਹ ਕੀਤਾ ਪਰ ਗੁਰੂ ਦਾ ਸਿੱਖ ਬਹੁਤ ਤਗੜਾ ਹੁੰਦਾ ਹੈ ਗੁਰੂ ਸਿੱਧਿ ਦੇ ਸਿੱਖ ਨੂੰ ਕਿਤੇ ਵੀ ਤੁਸੀਂ ਇਦਾਂ ਦੇ ਤਸ਼ੱਦਦਾਂ ਦੀ ਕੋਈ ਪ੍ਰਵਾਹ ਨਹੀਂ ਹੁੰਦੀ ਤੇ ਗੁਰੂ ਨੇ ਕਿਰਪਾ ਕੀਤੀ ਹੈ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜਮਾਨਤ ਮਿਲੀ ਹੈ ਤੇ ਤੁਸੀਂ ਬਲੀਵ ਨਹੀਂ ਕਰੋਗੇ ਸਰਕਾਰ ਉੱਥੇ ਇਹਨਾਂ ਦੇ ਉੱਪਰ ਲਾਏ આરોਪਾਂ ਨੂੰ ਇੱਕ ਵੀ ਉਸ ਦੇ ਖਿਲਾਫ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ ਤੇ ਜਿਸ ਨੇ ਸਭ ਫਲਸਮ ਰੂਪ ਉਹਨਾਂ ਨੂੰ ਜਮਾਨਤ ਮਿਲੀ ਹੈ ਤੇ ਇਹ ਜਿਹੜਾ ਅੱਜ ਮਾਹੌਲ ਤੁਸੀਂ ਦੇਖ ਰਹੇ ਹੋ ਇਹ ਸਾਰਾ ਮਾਹੌਲ ਇਦਾਂ ਲੱਗ ਰਿਹਾ ਜਿਦਾਂ ਕੋਈ ਤਿਹਾਰ ਹੋਵੇ ਕੱਲ੍ਹ ਦਾ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਕਾਰਨ ਵੀ ਹੈ ਕਿਉਂਕਿ ਲੋਕਾਂ ਨੂੰ ਸਚਾਈ ਦੱਸਣ ਵਾਲਾ ਬੰਦਾ ਦੁਆਰਾ ਬਾਹਰ ਆ ਰਿਹਾ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਤੇ ਅਸ਼ੀਰਵਾਦ ਉਹਨਾਂ ਤੋਂ ਲੈਣੇ ਆ ਮੰਗ ਕਰਦੇ ਆ ਗੁਰੂ ਸਾਹਿਬ ਦਾ ਇਦਾਂ ਹੀ ਅਸ਼ੀਰਵਾਦ ਬਿਕਰਮ ਮਜੀਠੀਆ ਜੀ ਤੇ ਬਣਿਆ ਰਹੇ ਤੇ ਉਹ ਸਚਾਈ ਦੀ ਗੱਲ ਹਮੇਸ਼ਾ ਕਰਦੇ ਰਹਿਣ ਆਰ ਆਉਣੇ ਤੋਂ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ ਉਸ ਤਰ੍ਹਾਂ ਦਾ ਮਾਹੌਲ ਹੈਗਾ ਸਾਡੇ ਵਰਕਰ ਸਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ ਸਾਡਾ ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਕਰਦਾ ਕਿ ਜਿਨ੍ਹਾਂ ਨੇ ਕਿਰਪਾ ਦਾਇਆ ਕੀਤੀ ਹੈ ਸਚਾਈ ਦੀ ਜਿੱਤ ਕਰਾਈ ਹੈ ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ ਜਿਹੜੇ ਕਿ ਉਹਨਾਂ ਦੇ ਹੱਜ਼ਾਰ ਦਾ ਜਿਹੜਾ ਬੋਲ ਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਹਰ ਹੁੰਦਾ ਨਸੀਦ ਹੁਣ ਲਿਆਤਾ ਉਸ ਤੇ ਉਹਨੂੰ ਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ ਇਹ ਕਹਿੰਦੇ ਰਹੇ ਕਿ ਵਿਕਰਮ ਸਿੰਘ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ ਇਹ ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕਦੇ ਕਿਸੇ ਵੀ ਜੇ ਡਰਗ ਦੀ ਗੱਲ ਕਰਦੇ ਨੇ ਡਰਗ ਦੀ ਕੋਈ ਗੱਲਬਾਤ ਨਹੀਂ ਸੀ ਗੱਲ ਸੀਗੀ ਵਾਧੂ ਜਾਇਦਾਦ ਦੀ ਉਹ ਕਿਤੇ ਵੀ ਕੋਈ ਇੰਨਾ ਤੋਂ ਸਾਬਤ ਨਹੀਂ ਹੋਈ ਸੋ ਇਹ ਡਰ ਦਾ ਮਾਹੌਲ ਅੱਜ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ ਰਾਤੀ ਜੋ ਮੈਨੂੰ ਪਤਾ ਲੱਗਾ ਕਿ ਭਗਵੰਤ ਮਾਨ ਦੇ ਆਲੇ ਦਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀ ਕਿਉਂਕਿ ਉਹ ਸਾਹ ਨੂੰ ਉੱਪਰ ਉੱਪਰ ਕੇ ਉੱਠ ਰਿਹਾ ਸੀ ਤਾਂ ਅਸੀਂ ਇਹ ਕਹਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123 24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਸ਼ਰੀਵਾਲ ਦੀ ਟੀਮ ਦੇ ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਨ ਵੀ ਹੋ ਸਕਦੇ ਨੇ ਕਿ ਹੁਣ ਕਿਵੇਂ ਤੋਂ ਦੂਰ ਦੂਰ ਕਿਉਂ ਖੜੇ ਤੁਸੀਂ ਇਹ ਦੂਰ ਹੈ ਹੁਣ ਵੀ ਉਹੀ ਡਰ ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ ਕਿਉਂਕਿ ਉਹਦੀ ਬਿਕਰਮ ਦੀ ਬੁਛਤੋਂ ਡਰਦੇ ਰਹੇ ਇਹਨਾਂ ਨੂੰ ਇਹ ਚਾਹੀਦਾ ਸੋਚਦੇ ਨੇ ਕਿ ਵਰ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ ਸੋ ਇਹ ਨਾ ਦਾ ਇਹ ਡਰ ਹੈ ਕਿ ਤੁਹਾਨੂੰ ਕੀ ਕਿਹਾ ਗਿਆ ਤੁਸ ਕਹਿੰਦੇ ਕਿ ਇਧਰ 200 200 ਮੀਟਰ ਇਧਰੋਂ ਚੱਲੇ ਜਾਓ 200 ਮੀਟਰ ਇਧਰੋਂ ਚੱਲੇ ਜਾਓ ਜਦੋਂ ਕਿ ਜੇਲ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ ਲੰਗਰ ਲਾ ਰਹੇ ਹਾਂ ਚਾਹ ਦਾ ਇਹ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਦੀ ਚਾਹ ਬਣਾ ਰਹੇ ਹਾਂ ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀ ਲੈਣਗੇ ਸੋ ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਦੀਆਂ ਨਾ ਰੋਟੀ ਭੇਜਦੀਆਂ ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਪੀਤਣੀਆਂ ਨੂੰ ਤਾਂ ਕਿ ਕੀ ਲੱਗਦਾ ਵੀ ਜੇਲ੍ਹ ਤੋਂ ਜੌਨੇ ਅੱਗੇ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ ਇਹ ਆਪਣੇ ਹਕਾਮਾਂ ਦੀ ਗੱਲ ਘੱਟ ਬੰਦੋ ਅਸੀਂ ਤੁਹਾਡੇ ਨਾਲ ਹੈਗੇ ਆ ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ ਆ ਚਾਰ ਪੰਜ ਮਹੀਨਿਆਂ ਵਿੱਚ ਇਹ ਧਾੜੀਆਂ ਨੂੰ ਲੱਭਾਣੀ ਤੇ ਅਸੀਂ ਇੱਥੇ ਰਹਿਣਾ ਹੈਗਾ ਬੰਦਾ ਸਾਨੂੰ ਧੰਨਵਾਦ